ਅੱਜ ਇੱਕ ਕਰਮਾਂ ਵਾਲਾ ਦਿਨ ਹੈ। ਇੱਕ ਬੱਚਾ ਮਿਹਨਤ ਕਰਕੇ ਅੱਜ ਪਾਸ ਹੋਇਆ, ਡਿਗਰੀ ਮਿਲੀ ਹੈ ਇਸ ਬੱਚੇ ਨੂੰ। ਬਹੁਤ ਸਾਰੇ ਪੰਜਾਬੀ ਬੱਚੇ ਗੁੰਮਰਾਹ ਹੁੰਦੇ ਨੇ। ਪਹਿਲਾਂ ਇਹਦੀ ਸਕਸੈਸ ਸਟੋਰੀ ਜਾਣਾਂਗੇ, ਫਿਰ ਗੱਲ ਕਰਦੇ ਹਾਂ ਅੱਗੇ ਕੀ ਇਹ ਮੈਸੇਜ ਦੇਣਾ ਚਾਹੁੰਦੇ ਨੇ। ਕੰਗ੍ਰੈਚੁਲੇਸ਼ਨ।
Thank you.
ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਚਿਰਾਗ ਜੈਨ। ਮੈਂ ਪੰਜਾਬ ਤੋਂ, ਲੁਧਿਆਣਾ ਤੋਂ ਬਿਲੋਂਗ ਕਰਦਾ ਹਾਂ ਤੇ ਮੈਂ ਕੈਨੇਡਾ ਆਇਆ ਸੀ, ਐਜ਼ ਅ ਸਟੂਡੈਂਟ ਆਇਆ ਸੀਗਾ 2021 ਦੇ ਵਿੱਚ। ਮੈਂ ਆਪਣੀ ਬਰੈਂਪਟਨ ਦੇ ਵਿੱਚ ਸਟੱਡੀ ਕੀਤੀ ਸੀਗੀ, hospitality hotel and restaurant management course and ਉਹ 2 ਸਾਲ ਦਾ ਡਿਪਲੋਮਾ ਸੀਗਾ। ਐਂਡ ਉਸ ਤੋਂ ਬਾਅਦ for the PR and like for the skill career, I choose Northern Welding Academy. And ਇੱਥੇ ਆ ਕੇ ਮੈਂ ਕੱਲੀ ਵੈਲਡਿੰਗ ਨਹੀਂ ਸਿੱਖੀ, ਹੋਰ ਵੀ ਮੈਨੂੰ ਬਹੁਤ ਟੈਕਨੀਕ ਸਿੱਖੀਆਂ ਜੋ ਕਿ ਮੈਨੂੰ ਇੰਡਸਟਰੀਅਲ ਇਨਵਾਇਰਨਮੈਂਟ ਦੇ ਵਿੱਚ ਯੂਜ਼ ਹੋ ਸਕਦੀਆਂ।
ਕਿੰਨੀ ਦੇਰ ਦਾ ਕੋਰਸ ਸੀਗਾ?
ਮੇਰਾ 3 ਮੰਥ ਦਾ ਕੋਰਸ ਸੀਗਾ ਜੀ।
3 ਮਹੀਨਿਆਂ ਚ ਵੈਲਡਰ ਬਣ ਗਏ ਤੁਸੀਂ?
ਮੈਂ 3 ਮਹੀਨੇ ਦੇ ਵਿੱਚ ਪੂਰੀ ਟਿਕਟ ਲੈ ਲਈ, CWB ticket.
ਤੁਸੀਂ ਵੈਲਡਿੰਗ ਕਿਉਂ ਚੂਜ਼ ਕੀਤਾ?
ਵੈਲਡਿੰਗ ਐਕਚੁਅਲੀ ਸਰ ਇੱਕ ਤਾਂ ਸਕਿੱਲ ਟ੍ਰੇਡ ਜੌਬ ਆ। ਐਕਚੁਅਲੀ ਇਨ ਫਿਊਚਰ ਆਪਾਂ ਬਹੁਤ ਮਤਲਬ ਸਕਿੱਲ ਇਹਦਾ ਜਿਹਦਾ ਆਪਾਂ ਸਕਿੱਲ ਮਾਈਨਿੰਗ ਦੇ ਵਿੱਚ ਵੀ ਯੂਜ਼ ਹੋ ਸਕਦੀ ਆ। ਆਪਾਂ ਕੱਲੀ ਵੈਲਡਿੰਗ ਆਪਾਂ ਇੰਡਸਟਰੀ ਦੇ ਵਿੱਚ ਨਹੀਂ ਕਰ ਸਕਦੇ, ਆਪਾਂ ਅੰਡਰ ਵਾਟਰ ਕਰ ਸਕਦੇ ਆ, ਆਪਾਂ ਕਿਤੇ ਬਹੁਤ ਵੱਡੀ ਸ਼ਿਪ ਕੰਟੇਨਰ ਨੂੰ ਵੈਲਡ ਕਰਨਾ, ਆਪਾਂ ਉੱਥੇ ਕਰ ਸਕਦੇ ਆ। ਤੇ ਵੈਲਡਿੰਗ ਮਤਲਬ ਆਪਾਂ ਜੇ ਇਨਸਾਈਡ ਕੈਨੇਡਾ ਰਹਿ ਰਹੇ ਹਾਂ, ਬਹੁਤ ਬੈਨੀਫੀਸ਼ੀਅਲ ਆ, ਜੇ ਆਊਟਸਾਈਡ ਕੈਨੇਡਾ ਜਾ ਰਹੇ ਹਾਂ, ਉਹ ਵੀ ਬਹੁਤ ਬੈਨੀਫੀਸ਼ੀਅਲ ਆਪਾਂ ਨੂੰ ਹੈਲਪ ਕਰਦਾ ਹੈ।
ਬਹੁਤ ਸਾਰੇ ਬੱਚੇ ਨਾ ਖੱਜਲ ਹੁੰਦੇ ਪਏ, ਅੱਜ PR ਨਹੀਂ ਹੈਗੀ ਹੁਣ। ਹੁਣ ਟ੍ਰੇਡ ਸਪੈਸੀਫਿਕ PR ਹੋ ਗਈ।
ਹਾਂਜੀ, ਅੱਜ ਕੱਲ੍ਹ ਦੇ ਟਾਈਮ 'ਚ ਗਵਰਨਮੈਂਟ ਨੇ ਦੋ ਚੀਜ਼ਾਂ ਨੂੰ ਟਾਰਗੇਟ ਕੀਤਾ ਹੋਇਆ, ਜਾਂ ਤਾਂ ਹੈਲਥ ਜਾਂ ਤਾਂ ਟ੍ਰੇਡ। ਸੋ ਜੇ ਹੈਲਥ ਆਪਾਂ ਚੂਜ਼ ਕਰਦੇ ਹਾਂ, health is also the best option, ਪਰ mostly the girls choose health option. But ਆਪਾਂ ਜੇ ਬॉयਜ਼ ਚੂਜ਼ ਕਰਦੇ ਹਾਂ, skill trade is the best option. And nowadays ਕਿ ਸਡਬਰੀ ਰੂਰਲ ਏਰੀਆ ਹੈ, ਇੱਕ RCIP programme ਇੱਥੇ ਲਾਂਚ ਹੋਇਆ ਤੇ ਉਹਦੇ ਕਰਕੇ skill trade is a good option for the students who want to get PR in Canada. ਸੋ ਮੈਂ ਆਪਣੀ ਐਡਵਾਈਸ ਦਿੰਦਾ ਕਿ ਮੈਂ ਵੀ 3 ਮੰਥਸ ਕੋਰਸ ਕੀਤਾ ਸੀਗਾ ਇੱਥੇ, ਮੈਂ ਆਪਣੀ ਟਿਕਟਸ ਲਿੱਤੀਆਂ ਵੈਲਡਿੰਗ ਦੀਆਂ, ਉਸ ਤੋਂ ਬਾਅਦ ਮੈਂ ਜੌਬ ਕਰ ਰਿਹਾ ਹੁਣ ਵੈਲਡਿੰਗ ਦੀ। ਸੋ ਮਤਲਬ ਇਹਨਾਂ ਨੇ ਮੈਨੂੰ, ਸਟਾਫ ਇੱਥੇ ਬਹੁਤ ਸਪੋਰਟਿਵ ਆ। ਮਤਲਬ ਹੈਲਥ ਸੇਫਟੀ ਵੀ ਪੂਰੀ ਪ੍ਰੋਟੋਕਾਲ ਆਪਾਂ ਫੋਲੋ ਕਰਦੇ ਹਾਂ ਤੇ
ਚਲੋ, ਕਿੰਨਾ ਕੁ ਮੁਸ਼ਕਲ ਹੈ ਵੈਲਡਿੰਗ ਦਾ ਕੋਰਸ ਕਰਨਾ?
ਦੇਖੋ ਜੀ, ਸਟਾਰਟਿੰਗ ਹਰ ਇੱਕ ਚੀਜ਼ ਆਪਾਂ ਜਦੋਂ ਨਵੀਂ ਸਿੱਖਦੇ ਹਾਂ, ਹਰ ਇੱਕ ਚੀਜ਼ ਔਖੀ ਲੱਗਦੀ ਹੈ ਜੀ।
ਔਖਾ ਲੱਗਦਾ ਹੈ ਨਾ।
ਮੈਂ ਵੀ ਜਦੋਂ ਸਿੱਖੀ ਸੀ, I also feel so much difficulty.
ਕਿੱਦਾਂ ਦੀ ਬੈਕਗ੍ਰਾਉਂਡ ਹੋਣੀ ਚਾਹੀਦੀ ਬੰਦੇ ਦੀ?
ਬੈਕਗ੍ਰਾਉਂਡ ਭਾਜੀ, ਐਜ਼ ਸੋ ਮੈਂ ਆਪਣੀ ਐਗਜ਼ਾਮਪਲ ਦੇਣਾ, ਮੇਰੇ ਕੋਲ ਕੋਈ ਵੈਲਡਿੰਗ ਦਾ ਐਕਸਪੀਰੀਅੰਸ ਨਹੀਂ ਸੀਗਾ ਪਿੱਛੇ।
ਤੁਹਾਡੀ ਫੈਮਿਲੀ 'ਚ ਕੋਈ ਇੰਜੀਨੀਅਰ ਨਹੀਂ ਹੈ?
ਕੋਈ ਵੈਲਡਿੰਗ ਦਾ ਨਹੀਂ। ਸਾਡੀ ਫੈਮਿਲੀ 'ਚ ਮੇਰੇ ਮਤਲਬ ਜੋ ਸਿਸਟਰ ਵਗੈਰਾ ਸਾਰੇ ਉਹ ਬਿਜ਼ਨਸ ਹੈ, ਮਤਲਬ ਬਿਜ਼ਨਸ ਬਿਲੋਂਗ ਕਰਦੇ ਆ।
ਜੀ
ਕਿਸੇ ਕੋਲ ਆਪਣਾ ਫੈਮਿਲੀ ਮਤਲਬ ਵੈਲਡਿੰਗ ਦਾ ਐਕਸਪੀਰੀਅੰਸ ਨਹੀਂ ਹੈਗਾ। ਸੋ ਇੱਥੇ ਆ ਕੇ ਵੀ ਮੈਂ ਆਪਣੀ study hotel and restaurant management ਵਾਲੀ ਕੀਤੀ ਹੈ, ਮੈਨੂੰ ਕੋਈ ਵੈਲਡਿੰਗ ਦਾ ਨਹੀਂ ਸੀਗਾ। ਪਰ ਜਦੋਂ ਮੈਂ ਸਟੱਡੀ ਕੰਪਲੀਟ ਕੀਤੀ, ਉਸ ਤੋਂ ਬਾਅਦ ਫਿਰ ਮੈਂ ਕੰਸਲਟ ਕੀਤਾ, ਮੈਨੂੰ ਵੈਲਡਿੰਗ ਦੇ ਬਾਰੇ ਪਤਾ ਚੱਲਿਆ। ਫਿਰ ਮੈਂ ਆਪਣੀ ਰਿਸਰਚ ਕੀਤੀ ਗੂਗਲ 'ਤੇ ਕਿ ਵੈਲਡਿੰਗ ਕਿੱਥੇ ਕਿੱਥੇ ਯੂਜ਼ ਹੁੰਦੀ ਹੈ, ਕੀ ਕੀ ਕਰ ਸਕਦੇ ਹਾਂ ਆਪਾਂ ਫਿਊਚਰ ਦੇ ਵਿੱਚ। ਸੋ ਮੈਨੂੰ ਬਹੁਤ ਵਧੀਆ ਆਪਸ਼ਨ ਲੱਗੀ ਕਿ ਮੈਂ ਵੈਲਡਿੰਗ ਸਿੱਖਾਂ। ਸੋ ਮੈਂ ਨਾਰਦਰਨ ਵੈਲਡਿੰਗ ਅਕੈਡਮੀ ਚੂਜ਼ ਕੀਤੀ ਤੇ ਇੱਥੇ ਆਇਆ ਤੇ ਇੱਥੇ ਮੈਂ 3 ਮੰਥਸ ਦਾ ਕੋਰਸ ਪੂਰਾ ਕੀਤਾ ਆਪਣਾ।
ਦੋਸਤੋ, ਇਹ ਇਨਸਪੀਰੇਸ਼ਨ ਹੈ, ਇਹ ਮਾਣ ਹੈ ਸਾਡਾ ਪੰਜਾਬ ਦਾ। ਇਹ ਉਹ ਬੱਚੇ ਨੇ ਜੋ ਮਿਹਨਤ ਕਰਦੇ ਨੇ, ਆਪਣੇ ਮਾਪੇ ਦਾ ਨਾਮ ਰੋਸ਼ਨ ਕਰਦੇ ਨੇ।
3 ਮਹੀਨੇ ਦੀ ਪੜ੍ਹਾਈ ਦੇ ਨਾਲ ਅੱਜ ਉਹਨੂੰ ਵੈਲਡਿੰਗ ਦੇ ਵਿੱਚ ਨੌਕਰੀ ਮਿਲ ਗਈ। ਉਹਨੂੰ ਐਕਸਪਰਟ ਹੈ, ਉਹਨੂੰ ਸਮਝ ਲੱਗ ਗਿਆ ਮੇਰਾ ਬਣਨਾ ਕੀ ਹੈ। ਕੁਝ ਇਨਸਪੀਰੇਸ਼ਨ ਲਈਏ, ਸਾਨੂੰ ਕਿਸੇ ਗੋਰੇ ਕੋਲੋਂ ਸੁਣਨ ਦੀ ਲੋੜ ਨਹੀਂ। ਸਾਡੇ ਵਿੱਚ ਦਾ ਭਰਾ, ਪੰਜਾਬੀ ਬੋਲਣ ਵਾਲਾ, ਵਪਾਰੀ ਵਰਗ ਤੋਂ, ਵਪਾਰੀ ਨੇ ਇਹਦੇ ਘਰ ਦੇ, ਫਿਰ ਵੀ ਇਹਨੇ ਵੈਲਡਿੰਗ ਨੂੰ ਚੂਜ਼ ਕੀਤਾ। ਸਮਝੋ ਥੋੜਾ ਜਿਹਾ, ਕਿਸੇ ਵੀ ਤਰ੍ਹਾਂ ਦਾ ਡਾਊਟ ਹੈ, ਚਿਰਾਗ ਨੂੰ ਪੁੱਛੋ, ਇਹਨੇ ਪੜ੍ਹਾਈ ਕੀਤੀ ਹੈ, ਪਾਸ ਕੀਤੀ ਹੈ। ਇਹ ਬਹੁਤ ਵੱਡੀ ਮਿਸਾਲ ਹੈ। ਆਪਾਂ ਸਾਰੇ ਜਣੇ ਮਿਲ ਕੇ ਪਹਿਲਾਂ ਤਾਂ thanks ਕਰੀਏ ਚਿਰਾਗ ਦਾ, ਜਿਹਨੇ ਵੀਡੀਓ ਤੇ ਆ ਕੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ। ਤੇ ਸਾਰੇ ਜਣੇ ਪ੍ਰੇ ਕਰੀਏ ਆਪਣੇ ਗੁਰੂ ਮਹਾਰਾਜ ਅੱਗੇ ਕਿ ਸਾਡੇ ਬੱਚਿਆਂ ਨੂੰ ਸਹੀ ਰਸਤਾ ਦਿਖਾਣ ਔਰ ਚਿਰਾਗ ਵਰਗੇ ਲੋਕ ਇਨਸਪੀਰੇਸ਼ਨ ਲੈਣ ਔਰ ਮੈਂਟਰ ਬਣਨ। ਚਿਰਾਗ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you sir.
ਜਾਂਦੇ ਜਾਂਦੇ ਕੁਝ ਕਹਿਣਾ ਚਾਹੋ ਤੁਸੀਂ?
ਮੇਰੀ ਇਹੀ ਐਡਵਾਈਸ ਹੈ ਜੀ ਸਾਰਿਆਂ ਨੂੰ, ਜੋ ਵੀ ਵੀਰ ਭੈਣ ਇੱਥੇ ਆਉਣਾ ਚਾਹੁੰਦੇ ਨੇ ਕੈਨੇਡਾ ਐਂਡ ਜੋ ਸਟੂਡੈਂਟਸ ਹੈ ਹਲੇ ਇਸ ਟਾਈਮ ਕੈਨੇਡਾ ਦੇ ਵਿੱਚ ਜਾਂ ਇੰਡੀਆ ਤੋਂ ਆਉਣਾ ਚਾਹੁੰਦੇ ਨੇ, ਮੈਂ ਇਹ ਸਲਾਹ ਦਊਂਗਾ ਕਿ ਅੱਜ ਕੱਲ੍ਹ ਆਪਸ਼ਨਸ ਹੈਲਥ ਜਾਂ ਸਕਿੱਲ ਟ੍ਰੇਡ ਦੇ ਵਿੱਚ ਹੈ। ਤਾਂ ਮੈਂ ਜੇ ਸਕਿੱਲ ਟ੍ਰੇਡ ਦੇ ਵਿੱਚ ਤੁਸੀਂ ਦੇਖਦੇ ਹੋ, welding is a best option and welding is easily you can understand, like 3 month the course ਹੈ, ਤੁਸੀਂ ਈਜ਼ੀਲੀ ਅੰਡਰਸਟੈਂਡ ਕਰ ਸਕਦੇ ਹੋ। ਤੇ ਇੱਕ ਵਾਰੀ ਜੇ ਤੁਸੀਂ ਵੈਲਡਿੰਗ ਸਿੱਖ ਲਈ, ਇਹ ਇਕੱਲੀ ਤੁਹਾਡੇ ਟਿਕਟਸ ਨਹੀਂ ਹੈਗੀਆਂ, ਇਹ ਤੁਹਾਡੇ ਫਿਊਚਰ ਬਿਲਡ ਕਰਦੀਆਂ ਤੇ ਫਿਊਚਰ ਦੇ ਵਿੱਚ ਬਹੁਤ ਕੰਮ ਆਉਂਦੀਆਂ। ਸੋ ਮੈਂ ਇਹ ਐਡਵਾਈਸ ਦਊਂਗਾ ਕਿ ਤੁਸੀਂ ਵੈਲਡਿੰਗ ਸਿੱਖੋ ਐਂਡ ਆਪਣੀ ਜਲਦੀ ਜਲਦੀ PR ਲਓ। So all the best for your future.
ਸੋ ਇਹ ਚਿਰਾਗ ਦੀ ਡਿਗਰੀ ਹੈ ਜੀ। ਚਿਰਾਗ ਗ੍ਰੈਜੂਏਸ਼ਨ ਹੋਇਆ। Congratulation.
Thank you sir.
Thank you Chirag.